ਇਹ ਤੇ ਯਾਰ ਤੇਰੇ ਬਾਰੇ ਨਮ ਲਗ ਲਾ ਬਣ ਚੁੱਕਾ ਹਾਂ ਅੱਜ ਮੇਰੇ ਕੋਲਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਰੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਲੇਖੇ ਲੜ ਰਹੇ ਉਹ ਆਏ ਹਨ ਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਵੀ ਰਬ ਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਮੈਨੂੰ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜਿਨਾ ਨੂੰ ਕਿਰਤ ਤੋਂ ਬਾਅਦ ਆ ਕੇ ਸਕੂਲ ਰਹੇ ਜੀ ਹਾਰ ਜਿੱਤਾ ਰੱਬ ਦੀ ਹੈ ਕੀਆ ਪਲੇ ਔਰ ਅਬ ਆਪਣੇ ਕੋ ਰਖਦਾ ਜਿੱਤਾ ਸਭ ਤੋਂ ਪਹਿਲਾਂ ਮੈਂ ਕਹਾਂਗਾ ਜੀ ਵਾਈਪੁਰ ਜੀ ਖਾਲਸਾ ਵਾਈਪੁਰ ਜੀ ਜੈ ਪੀ ਜੈ ਪਰ ਜੈ ਤੁਮਨ ਬਾਣੀ ਜੈ ਗੁਰਦਾਸ ਤਾਂ ਪੈਸਾ ਵੀ ਬਹੁਤ ਦੱਸ ਮਾਰੇ ਨਾਲ ਲੀਆ ਗੋਸਵਾ ਕੁਸ਼ਣ ਵਾਲਾ ਪਲਾਸਟਰ ਨੂੰ ਖਿੱਚ ਦੱਪ ਕੇ ਕਿੰਨਾ ਮਨ ਤਰਸਿਆ ਮੈਨੂੰ ਬਖਸ਼ੋ ਜਿਕਰਾ ਮਾਂ ਚਿੰਤ ਬੁਣੀ ਦਾ ਹੋਸਾ ਸੈ ਤੇਰਦਾ ਦੀ ਜੈ ਦੇਖੋ ਜੀ ਅਸੀਂ ਕੱਤੇ ਦੇ ਰਸਤੇ ਆ ਕੇ ਵਾਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਤੇ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਸਾਰਾ ਕੁਝ ਹੋ ਗਿਆ ਸੀਗਾ ਅੱਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਪ ਕੰਦੀ ਸੀ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਆ ਯਾਰ ਮੈਂ ਮਿਲ ਕੇ ਆਣਾ ਭਾਈ ਮੈਂ ਥੋੜਾ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨੀ ਬੜ ਗਿਆ ਸਾਰਾ ਕੁਝ ਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੇ ਜਗ੍ਹਾ ਪਹਿਲਾਂ ਆਪਾਂ ਇਨਸਾਨ ਆ ਜੀ ਇਲੈਕਸ਼ਨ ਦੇ ਬਾਅਦ ਦੀ ਗੱਲ ਨਾ ਕਿਉਂਕਿ ਜੇ ਕਿਸੇ ਦਾ ਦੁੱਖ-ਦਰਦ ਨਹੀਂ ਬਣਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਤੇ ਮੈਂ ਇਲੈਕਸ਼ਨ ਨਹੀਂ ਲੰਗਦਾ ਇਹ ਮੈਂ ਸਾਰੇ ਤੋਂ ਪਹਿਲਾਂ ਪਿਆਰ ਕਰਦਾ ਹੁੰਦਾ ਵੀਰੇ ਘਰ ਦੇ ਬਹਿਣਾ ਨਾਲ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਲੰਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਆਜੋ ਬੰਦਾ ਕਿੰਨਾ ਮੈ ਨਹੀਂ ਲੰਨਾ ਯਾਰ ਬੜੀ ਉਸ ਮੇਰੇ ਘਰ ਦੇ ਨੂੰ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋਗੀ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਕਿਹਾ ਵੀ ਲਹਾਰ ਗਿਆ ਮੈਂ ਖਾਪੀਆ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਕਿ ਆਪਣਾ ਕੋਈ ਕਾਰੋਬਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਉਹ ਖੋਲਣਾ ਉਹਦੇ ਵਿੱਚ ਤੁਹਾਡੇ ਸਾਹਮਣੇ ਆਉਂਗਾ ਜਾਂ ਆਪਣੇ ਫਿਲਮੀ ਗਾਣਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆਇਆ ਉਹ ਤਣਾਛੇਤੀ ਲਉਂਦਾ ਹਾਂ ਅੰਦਰ ਮੈਂ ਹੁਣ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਪਿੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਵਿੱਚ ਜੇ ਤੁਹਾਡੇ ਆਪ ਨੂੰ ਮੈਂ ਤੇ ਦੁਗਾਣਾ ਸੁਣਾਵਾਂ ਹਾਂ ਜੀ ਫਿਰ ਸਮੇ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋਪੀ ਜਿਹਾ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਅਡਰ ਤੇ ਵਾਂਛੇ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇਰਤੀ ਆਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ਡਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋ ਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਜਿੱਧਰ ਦੇਖਾਂ ਉਂਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾਂ ਇਹਦੇ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲੜੀ ਕਵਾਰੇ ਤੂੰ ਵੇਖ ਭਗਤ ਸਿੰਘ ਅੱਜ ਸੋਚ ਤੇਨੀ ਸਾਧੀ ਆ ਜੀ ਤੇ ਚੰਨੀ ਸਾਹਿਬ ਜਿਨ੍ਹਾਂ ਨੇ ਕੰਮ ਕਰਦੇ ਕੀ ਸਾਡੇ ਇਧਾਂ ਦੇ ਨਮਾnde ਅੱਗੇ ਜੜਜੇਦੇ ਤੇ ਕਿਉਂਕਿ ਸਿੱਧਰ ਵੀ ਜ਼ਿਆਦਾ ਸੀ ਮੈਨੂੰ ਕੋਈ ਆਵਾਜ਼ ਆਉਂਦੀ ਤੇਨੀ ਸਾਹਿਬ ਜਿੱਦਾਂ ਨਾ ਜਿਲਾਨ ਦਾ ਬੋਟਾ ਮਨ ਗਿਆ ਯਾਰ ਮੈਂ ਕਹਿੰਦਾ ਤੁਮੇਰੇ ਨਾਮ ਤੇ ਇੱਕ ਵੋਟ ਮੈਨੂੰ ਪਾ ਦੋ ਜਿੱਤ ਤੁਹਾਡੇ ਕਰਦੀ ਪੰਜ ਚਾਰ ਅੱਧਰ ਪਾ ਦੋ ਉਹ ਵੀ ਯਾਰ ਚੰਦਰਾ ਜੀ ਦਾ ਕਹਿੰਦਾ ਇਹ 300 ਵਧੀਆ ਬੰਦੇ ਕੀ ਲੀਡ ਕਿੰਨੀ ਹੋਗੀ ਆਪਣੀ ਇਹ ਨੀਡ ਟੂ ਛੱਡਣਾ ਨੀਡ ਅਸੀਂ ਟਟਕੜ 5-6 ਲੱਖ ਤੋ ਹਾਰਾਂਗੇ ਆਪਣੀ ਤੇ ਆ ਜਨਨ ਪਾ ਦੇਣਗੇ ਆ ਜੇ ਲੱਗਦਾ ਚੰਨੀ ਸਾਹਿਬ ਦੀ ਛੱਤਰਾਂ ਵਾਲਾ ਫੌਤੀ ਇੰਟੈਲੀਜੈਂਟ ਬੰਦਾ ਹੈ ਅੱਛਾ ਲਿੱਟਦੇ ਨੇ ਉਹ ਚੰਨੀ ਸਾਹਿਬ ਠੀਕੇ ਬਾਜੇ ਲੱਗਦਾ ਅੱਟੀ ਨੂੰ ਅ ਸਿੱਤੋ ਨਗਰ ਆ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਹੈ ਅ ਹੋ ਸਕਦਾ ਹੋ ਨਹੀਂ ਸਕਦਾ ਪੁੱਟ ਹੈ ਕਿ ਇਹਨਾਂ ਉਹ ਮोटा ਬਦਲਣੀਆਂ ਸਿਰਫ ਮੇਰੀ ਇਹਨੇ ਬੋਲ ਬੁੜਾਣੀਆਂ ਹੋਰ ਕਿਤੇ ਨਹੀਂ ਮੈਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਕੁੱਟਾ ਪਹਿਣਦਾ ਨਾ ਪਰ ਆਪਾਂ ਨੇ ਖਰਚੇ ਨਹੀਂ ਹਟਾ। ਕਿੰਨੇ ਇੰਜੀਨੀਅਰ ਬਣ। ਬੋਤਲੀ ਮੰਨਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਤੇ ਉਹ ਮੇਰੇ ਕੋਲ ਅੱਜ ਇਹ ਪਹਿ ਮੰਨ ਲਾ ਤੇ। ਨਹੀਂ ਮੈਂ ਕਹਿੰਦਾ ਮੈਂ ਖੜਾ ਹੋ ਬਣੋ ਤਾਂ ਸਰ ਜੀ ਨਾਉ ਕਰਦੇ ਅੱਜ ਮੈਂ ਕਹਿੰਦਾ 14 ਸਾਮਾਨ ਸਾਰਾ ਚੱਕ ਲੋ ਫੜਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜੋਨਾਂ ਤੇ ਕਦਾ ਜਿਸ ਗਿਆ ਮੈਂ ਖਾ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਦੀ ਜੁੱਤੀਆਂ ਦੀਆਂ ਸਟੈਂਡ ਨੇ ਇੱਕ ਸਟੈਗਰ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਚਾਹੀਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖਾ ਉਹ ਕਹਿੰਦਾ ਧੰਨ ਮੇਰਾ ਮੈਂ ਫੇਰ ਮੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰਬਦਾ ਬੰਦਾ ਸੀਆਈਡੀ ਅਫਸਰ ਉਹ ਤੋਂ ਵਧੀਆ ਢੈਂਡ ਬੰਦਾ ਉਹ ਕਹਿੰਦਾ 15000 ਰੁਪਏ ਤੇ ਗੱਡੀ ਮੇਰੇ ਨਾਲੋਂ ਤਿੰਨ ਵੀਂ ਮਹੀਨਾ ਬਾਅਦ ਫੇਰ ਮੈਨੂੰ ਉਸ ਦਿਨ ਕਦਾ ਨਾ ਕਸਰ ਪੈਸੇ ਵੀ ਦੇ ਦੇਉ ਅਗਰ ਸਹੀ ਬੰਦਾ ਮੈਂ ਇਹ ਲੰਮਾ ਪ੍ਰੋਜੈਕਟ ਨਹੀਂ ਲੜੂਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਹਾ ਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਜਦੋਂ ਆਪਣੇ ਘਰ ਦਾਕਾਰ ਹੋ ਜਾਣਾ ਤੇ ਆਪਣੇ ਧੋਖੇ ਇਹ ਕਹਿੰਦੇ ਘਰ ਦਾ ਪੇਂਟੀ ਲੰਕਾ ਟਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਦੇ ਤੇ ਮੈਨੂੰ ਪਤਾ ਨਹੀਂ ਮੈਂ ਕਹਿੰਦਾ ਯਾਰ ਅੱਜ ਤੋਂ ਮਾਲ ਖਤਮ ਕਿਦੇ ਵਾਸਤੇ ਕਰ ਰਿਹਾ ਸੀ ਜਿਨਾਂ ਵਾਸਤੇ ਸੀ ਕੋਚ ਕਰ ਰਹੇ ਸੀ ਉਹਨਾਂ ਵਾਸਤੇ ਕੋਚ ਕਰ ਰਹੇ ਸੀ ਉਹਦਾ ਸਸਟੇਨ ਕਰਾ ਲਈ ਮੇਰੇ ਦੋਸਤ ਘਰ ਵਾਲੀ ਦੀ ਤਾਂ ਜੀ ਬੜਾ ਬੋਲਦਾ ਕਿ ਮੈਂ ਨਹੀਂ ਲੈ ਫੋਟੋ ਵੀ ਕਰਾਈ ਹੈ ਮੇਰੇ ਜੀ ਇਤਨਾ ਨਹੀਂ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਪਾਈ ਤੇ ਨਹੀਂ ਲਾਈਏ ਨਹੀਂ ਇਹ ਸਹੀ ਗੱਲ ਨਹੀਂ ਨਹੀਂ ਜਾ ਕੇ ਦੇਖਿਆ ਜੀ ਮੈਂ ਤਾਂ ਉਹ ਗੱਲ ਕਰਨੇ ਅੰਮ੍ਰਿਤ ਸਰ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸਿਕੰਦਰ ਮੋਦੀ ਦਾ ਕੀ ਉਹ ਮੈਨੂੰ ਕਾਬਲਾ ਸੀ ਚਾਹੁੰਦੇ। ਪੰਜਾਬ ਹੱਕਾਂ ਵਾਸਤੇ ਮੈਂ ਲੜਿਆ ਸੀ, ਜੀਵਨਾਂ ਵਾਸਤੇ, ਡਰਾਈਵਰਾਂ ਵਾਸਤੇ, ਕਿਸਾਨਾਂ ਵਾਸਤੇ, ਲੋਕਾਂ ਵਾਸਤੇ। ਮੈਂ ਬਰਨਾਲਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੈਨਾਂ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, ਸੋਮਵਾਰ ਨੂੰ ਵੀ ਉਹਦੇ ਪਤਨੇ ਲੈਦੀ ਕਰ ਦਿੱਤੀ ਕਿ ਚਾਹੀਦੇ ਮੂਰੇ ਉਹਨਾਂ ਨੇ ਬੰਦ ਨਹੀਂ ਫੜਦੇ। ਮੰਗਲਵਾਰ ਦਾ ਪੈੜ ਭਰਨਾ ਆ ਗਿਆ। 4 ਦਿਨ ਤੱਕ ਇਹਨੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਵਜੇ ਤਾਂ ਫੈਲ ਜਾਵਾਂ ਕਲਾਮ। ਅਸੀਂ ਫੈਲ ਲਾ ਕੇ ਮੇਰੇ ਤੇ ਇਹਨਾਂ ਦਾ ਵਕੀਲ ਤੇ 10 ਬੰਦੇ ਬਾਹਰ ਖੜੇ ਆ। ਚਲੋ ਇੱਥੇ ਦਾ ਸਿਸਟਮ ਕੁਝ ਹੋਰ ਆ। ਕੋਈ ਤੁਸੀਂ ਜਾਈਏ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ 'ਚ। ਉਹਦੀ ਰਸੀਦ ਲਏਗਾ। ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਰ ਮੰਨੇ ਜਾਊਗਾ। ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਰਾਬ ਕਿਤੇ ਨਾ ਯਾਰ ਮੈਂ ਕਹਾਂ ਯਾਰ ਬਹੁਤ ਗਲਤੀ ਹੋ ਗਈ। ਅੱਜ ਇੰਨਾ ਵੱਡਾ ਨਹੀਂ ਰਿਸਕ ਲਾਇਆ ਸੀਗਾ। ਬਹੁਤ ਛੋਟਾ ਜਿਹਾ ਰਿਸਕ ਲਾਇਆ ਸੀ ਪਰ ਜ਼ਿੰਦਗੀ ਦਾ ਇੰਨਾ ਵੱਡਾ ਰਿਸਕ ਲਾਇਆ ਸੀ। ਇੱਕ ਜ਼ਿੰਦਗੀ ਤੋਂ ਸਮਝ ਬਣ ਗਈ ਆ ਵੀ ਹੁਣ ਨਹੀਂ ਕਰਨਾ। ਆਪਾਂ ਤਾਂ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ। ਪੀਐਮ ਬੰਦ ਹੋ ਗਿਆ। ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ। ਮੈਂ ਤੁਹਾਨੂੰ ਦ ਕੁਝ ਚਾਹੀਦਾ ਸੀ ਪਰ ਸੀ ਨਹੀਂ ਮੈਂ ਮੋਦੀ ਨੇ ਮੁੱਖ ਰਾਜ ਨਾ ਸੀ ਬੁਖਤੀ ਉਹਨੇ ਵੀ ਉੱਥੇ ਵਿਚਾਰੇ ਕਿ ਜੇ ਕੋਈ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ਣ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਮ ਦਾ ਤੇ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਅਰਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਇਕੱਠੇ ਰਹੇ ਤੇ ਕਿਸੇ ਨੇ ਵੀ ਸਮਝਾਉਣਾ ਕਿ ਕਹਿੰਦਾ ਕਿ ਜਿੱਦਾਂ ਜੋ ਕਾਗਜ਼ ਹੈਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰਕੇ ਤਿਆਰ ਸੀਗਾ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਕੋਸ਼ੋਰ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਹਣ ਤੇ ਕਹ ਲਾ ਕਿ ਯਾਰ ਸਾਰੇ ਲੋਕੇ ਬਾਹਰ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀ だっ ਪਰ ਕਿੰਨੀ ਗੱਲ ਨਹੀਂ ਚਲੋ ਪਰਮਾਤਮਾ ਰੱਬ ਸਭ ਨੂੰ ਰਾਈਖੇ ਤੇ ਤੁਹਾਨੂੰ ਜਿੰਦਾਬਾਦ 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 ਬੱਦਰਾਂ ਦੀ ਚਲੀ ਜੀ ਜਿੰਦਾਬਾਦ ਸਾਡੇ ਸੀਮਾ ਆਰਚਲ ਵੀ ਚਲੀ ਜੀ ਰਹੀ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਕਿ ਪਰ ਸੋਨੀਆ ਕੰਮ ਕੀਤੀ ਤੇ ਫੇਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤ ਦੀ ਅਰਦਾਸ ਕਰਾਂਗੇ ਪਰ ਸੋਨੀਆ ਗਾਦੀ ਜਿਹਨਾਂ ਦੇ ਰਾਹੁਲ ਗਾਦੀ ਨੇ ਤਾਂ ਜੇ ਵੀ ਸਾਡੇ ਸੀਐਮ ਸਾਹਿਬ ਫੇਰ ਦੁਆ ਕਰਿਆ ਤੇ ਜਿਨ੍ਹਾਂ ਨੇ ਇਹ ਗੱਲ ਕੀਤੀ ਸੀ ਕਿ ਕਾਕਰ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹੱਲ ਕੀ